ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ, ਮੋਦੀ ਸਰਕਾਰ ਨਹੀਂ ਚਲੇਗੀ, ਨਹੀਂ।
ਕਹਿਣਾ ਚਾਹੁੰਦੇ ਹੋ?
ਅੱਜ ਜਿਹੜੀ ਭਾਜਪਾ ਸਰਕਾਰ ਦੀ ਤਾਨਾਸ਼ਾਹੀ ਹੈ, ਜਿਹੜੀ ਅੱਜ ਈਡੀ ਤੇ ਬਲਕਿ ਸੀਬੀਆਈ ਦੀ ਦੁਰਵਰਤੋਂ ਹੋ ਰਹੀ ਹੈ ਔਰ ਜਿਹੜੇ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਤੇ ਅੱਜ ਕੇਜਰੀਵਾਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਦੇ ਖਿਲਾਫ ਅੱਜ ਮਿਲ ਕੇ ਪੂਰੇ ਪੰਜਾਬ ਵਾਸੀਆਂ ਨੇ ਇਕੱਠੇ ਹੋ ਕੇ ਧਰਨਾ ਲਾਇਆ ਵਾ। ਔਰ ਮੋਦੀ ਨੂੰ ਦੱਸਣਾ ਚਾਹੁੰਦੇ ਆ, ਤੇਰਾ ਜਿਹੜਾ ਹੰਕਾਰ ਹੈ, ਜਿਹੜਾ ਦੇਸ਼ ਵਾਸੀਆਂ ਨੇ ਭੰਨਿਆ ਵਾ, ਜਿਹੜਾ ਤੂੰ ਕਹਿੰਦਾ ਸੀ 400 ਤੋਂ ਪਾਰ ਆਉਣਗੀਆਂ, ਤੇ ਇਹੀ ਕਾਰਨ ਆ ਜਿਹੜਾ ਤੂੰ ਤਾਨਾਸ਼ਾਹੀ ਬਲਕਿ ਕਰਦਾ ਰਿਹਾ, ਇਸ ਕਰਕੇ ਅੱਜ ਤੈਨੂੰ ਇਹ ਦਿਨ ਦੇਖਣੇ ਪਏ ਨੇ। ਤੇ ਜੇ ਤਾਨਾਸ਼ਾਹੀ ਬੰਦ ਨਾ ਕੀਤੀ ਤੇ ਆਉਣ ਵਾਲੇ ਸਮੇਂ 'ਚ ਤੇਰਾ ਸਫਾਇਆ ਹੋਊਗਾ। ਤੇ ਆਪਣੀ ਜਿਹੜੀ ਸੀਬੀਆਈ ਤੇ ਇਹ ਮਤਲਬ ਕਿ ਜਿਹੜੀ ਈਡੀ ਹੈ ਤੇ ਉਹਦੀ ਦੁਰਵਰਤੋਂ ਬੰਦ ਕਰ ਲਾ, ਤੇ ਨਹੀਂ ਤਾਂ ਪੰਜਾਬ ਵਾਸੀ ਦਾ ਹਮੇਸ਼ਾ ਇਤਿਹਾਸ ਰਿਹਾ ਵਾ, ਜਦੋਂ ਇੱਥੋਂ ਲਹਿਰ ਉੱਠੀ ਆ ਤੇ ਫਿਰ ਪੂਰੇ ਦੇਸ਼ 'ਚ ਗਈ ਆ ਤੇ ਔਰ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦਾ ਮਤਲਬ ਕਿ ਆਗਾਜ਼ ਹੋ ਚੁੱਕਿਆ। ਤੇ ਆਉਣ ਵਾਲਾ ਸਮਾਂ ਅਰਵਿੰਦ ਕੇਜਰੀਵਾਲ ਆ, ਇੱਕ ਇਮਾਨਦਾਰ ਤੇ ਕਰਮਸ਼ੀਲ ਮਤਲਬ ਕਿ ਮੁੱਖ ਮੰਤਰੀ ਨੇ ਦਿੱਲੀ ਦੇ, ਜਿਹੜੇ ਲੋਕਾਂ ਲਈ ਕੰਮ ਕਰ ਰਹੇ, ਲੋਕਾਂ ਦੀ ਦਵਾਈ ਲਈ ਕੰਮ ਕਰ ਰਹੇ, ਲੋਕਾਂ ਦੀ ਪੜ੍ਹਾਈ ਲਈ ਕੰਮ ਕਰ ਰਹੇ, ਰੁਜ਼ਗਾਰ ਲਈ ਕੰਮ ਕਰ ਰਹੇ ਆ। ਔਰ ਜੋ ਤੁਹਾਨੂੰ ਨਾ ਮਨਜ਼ੂਰ ਹੈ ਤੇ ਉਹ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਜਿਹੜੀ ਤੁਹਾਡਾ ਦਿਮਾਗੀ ਸੰਤੁਲਨ ਆਪਣਾ ਸਹੀ ਕਰ ਲਓ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ। ਜਿਹੜੀ ਮਤਲਬ ਕਿ ਧੱਕੇਸ਼ਾਹੀ ਕਰਦੇ ਆ, ਬੰਦ ਕਰ ਲਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਤੁਹਾਨੂੰ ਮੂੰਹ ਤੋੜਵਾਂ ਜਵਾਬ ਦੇਣਗੇ।
ਠੀਕ ਹੈ, ਧੰਨਵਾਦ।
ਅੱਜ ਸਾਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ, ਜਿਨ੍ਹਾਂ ਨੂੰ ਈਡੀ ਦੇ ਬਾਅਦ ਸੀਬੀਆਈ ਇਨਕੁਆਇਰੀ ਵਾਸਤੇ ਲੈ ਗਈ ਹੈ, ਇਸ ਤੋਂ ਸਾਫ਼ ਜ਼ਾਹਰ ਹੈ ਕਿ ਕੇਂਦਰ ਸਰਕਾਰ ਜੋ ਹੈ ਆਮ ਆਦਮੀ ਪਾਰਟੀ ਨੂੰ ਤਾਰਪੀਡੋ ਕਰਨਾ ਚਾਹੁੰਦੀ ਹੈ, ਪਰੇਸ਼ਾਨ ਕਰਨਾ ਚਾਹੁੰਦੀ ਹੈ। ਔਰ ਆਮ ਆਦਮੀ ਪਾਰਟੀ ਜੋ ਸੰਘਰਸ਼ ਤੋਂ ਨਿਕਲੀ ਹੈ, ਉਹ ਨਾ ਪਰੇਸ਼ਾਨ ਹੋਏਗੀ ਔਰ ਨਾ ਹੀ ਘਬਰਾਏਗੀ।
ਹਾਂਜੀ ਸਰ।
ਸੋ ਨਾ ਅਸੀਂ ਡਰਨ ਵਾਲੇ ਹਾਂ, ਨਾ ਅਸੀਂ ਝੁਕਣ ਵਾਲੇ ਹਾਂ। ਔਰ ਦੇਖੋ ਕਿ ਸਾਫ਼ ਨਜ਼ਰ ਆ ਰਿਹਾ ਕਿ ਜਿਹੜੀ ਕੇਂਦਰ ਸਰਕਾਰ ਨੇ ਲੋਕਾਂ ਨਾਲ ਧੱਕਾ ਕੀਤਾ ਪਹਿਲੇ, ਉਸ ਨੂੰ ਜਨਤਾ ਨੇ ਉਸ ਦੀ ਸਜ਼ਾ ਦੇ ਦਿੱਤੀ। 303 ਤੋਂ 240 ਤੇ ਆ ਗਏ, 63 ਸੀਟਾਂ ਉਹ ਲੂਜ਼ ਕਰ ਗਏ। ਅਗਰ ਇਦਾਂ ਹੀ ਕੰਮ ਚੱਲਦਾ ਰਿਹਾ ਤੇ ਬਹੁਤ ਜਲਦੀ ਜੋ ਹੈ ਕੇਂਦਰ ਸਰਕਾਰ 'ਚ ਬੀਜੇਪੀ ਜੋ ਹੈ ਉਹ ਸਮਾਪਨ ਦੀ ਵੱਲ ਆ ਜਾਏਗੀ। ਔਰ ਜਨਤਾ ਜੋ ਹੈ ਸਭ ਸਮਝਦੀ ਹੈ, ਅਗਰ ਕੋਈ ਵੀ ਆਦਮੀ, ਕੋਈ ਵੀ ਸਰਕਾਰ ਅਗਰ ਜਨਤਾ ਨਾਲ ਨਾਜਾਇਜ਼ ਕਰਦੀ ਹੈ, ਉਹ ਸਭ ਸਮਝਦੀ ਹੈ। ਔਰ ਅੱਜ ਇਸ ਗੱਲ ਦਾ ਸਬੂਤ ਹੈ ਕਿ ਹੇਮੰਤ ਸੋਰਨ ਪੂਰਵ ਮੁੱਖ ਮੰਤਰੀ ਨੂੰ ਰਿਹਾਈ ਮਿਲੀ ਹੈ ਔਰ ਕੋਰਟ ਨੇ ਲਿਖਿਆ ਹੈ ਕਿ ਇਹਨਾਂ ਦੇ ਖਿਲਾਫ ਬੇਸਲੈਸ ਕੇਸ ਕੀਤਾ ਗਿਆ। ਇਸ ਤੋਂ ਸਾਫ਼ ਨਜ਼ਰ ਆ ਰਿਹਾ ਕਿ ਕੇਂਦਰ ਸਰਕਾਰ ਆਪੋਜੀਸ਼ਨ ਨਾਲ ਧੱਕਾ ਕਰ ਰਹੀ ਹੈ। ਤੇ ਇਸ ਕਰਕੇ ਅਰਵਿੰਦ ਕੇਜਰੀਵਾਲ ਬਹੁਤ, ਹੇਮੰਤ ਸੋਰਨ ਨੂੰ ਜੋ ਅੱਜ ਰਿਹਾਈ ਹੋਈ ਹੈ, ਇਸ ਤੋਂ ਸਾਫ਼ ਜ਼ਾਹਰ ਹੈ ਕਿ ਕੇਂਦਰ ਸਰਕਾਰ ਦੂਜੀਆਂ ਪਾਰਟੀਆਂ ਨਾਲ ਧੱਕਾ ਕਰ ਰਹੀ ਹੈ। ਔਰ ਇਸੇ ਤਰ੍ਹਾਂ ਹੀ ਅਰਵਿੰਦ ਕੇਜਰੀਵਾਲ ਸਾਡੇ ਸੁਪਰੀਮੋ ਵੀ ਬਹੁਤ ਜਲਦੀ ਉਹਨਾਂ ਨੂੰ ਰਿਹਾਈ ਮਿਲੇਗੀ ਔਰ ਉਹਨਾਂ ਦੇ ਵੀ ਜੋ ਹੈ ਕੋਰਟ ਸਰਕਾਰ ਦੇ ਖਿਲਾਫ ਕਮੈਂਟਸ ਕਰੇਗਾ ਕਿ ਕਿਉਂਕਿ ਇੱਕ ਪਾਸੇ 70,000, 30,000 ਕਰੋੜ ਵੱਲ ਘਪਲਾ ਕਰਨ ਵਾਲੇ ਆਦਮੀ ਬੀਜੇਪੀ ਨੇ ਆਪਣੀ ਝੋਲੀ 'ਚ ਪਾ ਲਏ ਨੇ ਔਰ ਜਿਨ੍ਹਾਂ ਕੋਲੋਂ 1 ਰੁਪਈਆ ਵੀ ਬਰਾਮਦ ਨਹੀਂ ਹੋਇਆ, ਉਹਨਾਂ ਨੂੰ ਈਡੀ ਔਰ ਸੀਬੀਆਈ ਗ੍ਰਿਫਤਾਰ ਕਰ ਰਹੀ ਹੈ। ਇਹ ਬਿਲਕੁਲ ਆਪੋਜੀਸ਼ਨ ਦਾ ਧੱਕਾ ਹੈ ਔਰ ਆਪੋਜੀਸ਼ਨ ਨੂੰ ਜਿੰਨਾ ਵੀ ਦਬਾਇਆ ਜਾਏਗਾ, ਉਤਨਾ ਹੀ ਉਹ ਉੱਪਰ ਉੱਠੇਗੀ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੈ, ਉਸ ਤੋਂ ਪਹਿਲੇ Jalandhar ਵੈਸਟ ਜੋ ਇਲੈਕਸ਼ਨ ਹੋ ਰਿਹਾ ਹੈ, ਬਹੁਤ ਭਾਰੀ ਬਹੁਮਤ ਨਾਲ ਜਿੱਤ ਕੇ ਅਸੀਂ ਪ੍ਰੂਫ ਦੇਵਾਂਗੇ ਕਿ ਜੋ ਜਨਤਾ ਹੈ ਸਭ ਜਾਣਤੀ ਹੈ ਔਰ ਅਸੀਂ ਇਹਦਾ ਜਵਾਬ ਦੇਵਾਂਗੇ। ਜਿਵੇਂ ਜਿਵੇਂ ਧੱਕਾ ਹੋਏਗਾ, ਤਿਵੇਂ ਤਿਵੇਂ ਆਮ ਆਦਮੀ ਪਾਰਟੀ ਜੋ ਹੈ ਉੱਭਰ ਕੇ ਆਏਗੀ ਔਰ ਜ਼ਿਆਦਾ ਮਜ਼ਬੂਤ ਹੋਏਗੀ। ਬਹੁਤ ਬਹੁਤ ਧੰਨਵਾਦ।
ਠੀਕ ਹੈ।
ਭੈਣ।
ਦੇਖੋ, ਅੱਜ ਸ਼ਾਂਤਮਈ ਤਰੀਕੇ ਦੇ ਨਾਲ ਇੱਕ ਜਿਹੜਾ ਸਿੰਬੋਲਿਕ ਪ੍ਰੋਟੈਸਟ ਉਹ ਰੱਖਿਆ ਗਿਆ ਔਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਸਾਡੇ ਨੈਸ਼ਨਲ ਬੀਜੇਪੀ ਸਰਕਾਰ, ਮੋਦੀ ਸਰਕਾਰ, ਕੇਂਦਰ ਸਰਕਾਰ ਸੋਚ ਰਹੀ ਹੈ ਵੀ ਇਹਨਾਂ ਨੂੰ ਅਸੀਂ ਉਲਝਾ ਲਈਏ, ਇਹਨਾਂ ਨੂੰ ਦਬਾ ਲਈਏ। ਕਹਿਣ ਦਾ ਮਤਲਬ, ਜੇ ਇਸ ਵੇਲੇ ਕਿਸੇ ਤੋਂ ਘਬਰਾਹਟ ਮਹਿਸੂਸ ਹੁੰਦੀ ਹੈ ਕੇਂਦਰ ਸਰਕਾਰ ਨੂੰ, ਤਾਂ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੂੰ। ਜੇ ਕਿਸੇ ਤੋਂ ਡਰ ਲੱਗਦਾ ਤਾਂ ਅਰਵਿੰਦ ਕੇਜਰੀਵਾਲ ਤੋਂ। ਪਰ ਕੋਈ ਕਿੰਨਾ ਮਰਜ਼ੀ ਯਤਨ ਕਰਾ ਲੇ, ਕਿੰਨਾ ਮਰਜ਼ੀ ਕੋਈ ਤਣੇ ਤੁੜਾ ਲੇ, ਆਮ ਆਦਮੀ ਪਾਰਟੀ ਨੂੰ ਕੋਈ ਖਤਮ ਨਹੀਂ ਕਰ ਸਕਦਾ। ਸਾਡੀ ਰਫ਼ਤਾਰ ਇਸੇ ਤਰੀਕੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਵੱਧਦੀ ਜਾਊਗੀ। ਇਹ ਸੋਚ ਆ, ਇਹ ਜਿਹੜੀ ਕਿ ਅੱਜ ਹਰ ਘਰ ਤੱਕ ਪਹੁੰਚ ਚੁੱਕੀ ਆ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ, ਇਹਨੂੰ ਕੋਈ ਬੰਦ ਨਹੀਂ ਕਰ ਸਕਦਾ, ਇਹਨੂੰ ਕੋਈ ਦਬਾ ਨਹੀਂ ਸਕਦਾ, ਇਹਨੂੰ ਕੋਈ ਘਰੇ ਨਹੀਂ ਬਿਠਾ ਸਕਦਾ। ਅਸੀਂ ਹੋਰ ਵੱਧ ਚੜ੍ਹ ਕੇ ਇਸ ਸੋਚ ਨੂੰ ਲੈ ਕੇ ਅੱਗੇ।
ਇੱਕ ਮਾੜਾ ਨਾਲ, ਇੱਕ ਮਿੰਟ, ਐਮਐਲ ਸਾਹਿਬ ਨਾਲ।